ਚਾਰ ਗਾਈਆਂ ਤੋਂ ਅੱਜ ਮੇਰੇ ਕੋਲੇ 70-80 ਪਸ਼ੂ ਹੈਗੇ ਨੇ, ਕੁਛ ਆਏ ਸਾਲ 5-7 ਸੇਲ ਵੀ ਕਰਦੇ ਆ।
ਠੀਕ।
ਆਪਣੇ ਕੋਲੇ ਉਹ 1200 ਲੀਟਰ ਸਰਦੀਆਂ 'ਚ ਹੋ ਗਿਆ ਸੀ, ਹੁਣ ਹੈਗਾ 750 800 ਇੱਥੇ ਆ। ਸ਼ੌਂਕ ਤਾਂ ਵੀਰੇ ਸਾਡੇ, ਮੇਰੀ ਮੰਮੀ ਨੂੰ ਵੀ ਬਹੁਤ ਸ਼ੌਂਕ ਸੀ। ਪਹਿਲਾਂ 18-19 ਲੀਟਰ ਵਾਲੀਆਂ ਮੱਝਾਂ ਸਾਡੇ 3-4 ਮੱਝਾਂ ਸੀ। ਮੇਰੇ ਡੈਡੀ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਅਸੀਂ ਮੱਝਾਂ ਰੱਖਦੇ ਹੁੰਦੇ ਸੀ ਚੰਗੀਆਂ।
ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਇੱਕ ਹੋਰ ਸਕਸੈਸ ਸਟੋਰੀ ਦਿਖਾਉਣੇ ਆ ਬਾਈ dairy farm ਨੂੰ ਲੈ ਕੇ, ਹਨਾ? ਤੇ ਬੜੀ ਘੈਂਟ ਗੱਲਬਾਤ ਹੋਊ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਬਾਈ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਹਨਾ ਆਪਣਾ ਆਪਦਾ ਪਿੰਡ ਦੱਸ ਦਈਏ ਤੇ ਆਪਣਾ ਨਾਮ ਦੱਸ ਦਈਏ ਇੱਕ ਵਾਰੀ।
ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਨੇੜੇ।
ਤੇ ਆਪਣਾ ਨਾਮ ਦੱਸ ਦਈਏ ਬਾਈ ਇੱਕ ਵਾਰੀ।
ਗੁਰਦੀਪ ਸਿੰਘ ਭੁੱਲਰ, dairy farm ਪਿੱਥੋਂ।
ਠੀਕ ਆ ਬਾਈ। ਬਾਈ ਦਾ ਜਿਹੜਾ dairy farm ਉਹ ਵੀ ਭੁੱਲਰ dairy farm ਦੇ ਨਾਂ ਤੇ ਆ ਬਾਈ। ਤੇ ਬਾਈ ਕਿੰਨੇ ਟਾਈਮ ਤੋਂ ਆਪਾਂ ਇਹ ਕੰਮ ਕਰ ਰਹੇ ਹਾਂ ਤੇ ਕਦੋਂ ਸਟਾਰਟ ਕੀਤਾ ਸੀ ਇਹ?
ਇਹ ਵੀਰੇ 2009 ਚ ਤਿੰਨ ਗਾਈਆਂ ਲਿਆ ਸੀ ਮੈਂ, ਚੰਗੀ ਬਰੀਡ ਦੀਆਂ ਲਿਆ ਸੀਗਾ।
ਅੱਛਾ,
ਉਸ ਤੋਂ ਬਾਅਦ ਵਧਾਉਂਦੇ ਵਧਾਉਂਦੇ ਤੇ ਕੰਮ ਇੱਥੋਂ ਤਾਈਂ ਪਹੁੰਚ ਗਿਆ। ਚਾਰ ਗਾਈਆਂ ਤੋਂ ਅੱਜ ਮੇਰੇ ਕੋਲੇ 70-80 ਪਸ਼ੂ ਹੈਗੇ ਨੇ, ਕੁਛ ਆਏ ਸਾਲ 5-7 ਸੇਲ ਵੀ ਕਰਦੇ ਆ।
ਠੀਕ ਹੈ ਬਾਈ।
ਪਿੱਛੇ ਜੇ 8-10 ਪਸ਼ੂ ਸੇਲ ਕੀਤੇ ਆਪਾਂ।
ਠੀਕ ਹੈ।
ਹਾਂ,
ਤੇ ਜਦੋਂ ਬਾਈ ਤੁਸੀਂ ਇਹ ਕੰਮ ਸਟਾਰਟ ਕਰਿਆ, ਤੁਹਾਨੂੰ ਸ਼ੌਂਕ ਸੀ ਜਾਂ ਮੰਨ ਕੇ ਚੱਲ ਵੀ ਆਪਾਂ ਯਾਰ ਕਿਸੇ ਨੂੰ ਦੇਖ ਕੇ ਲੱਗੇ ਵੀ ਯਾਰ ਉਹ ਬੰਦਾ ਇੰਨੇ ਪੈਸੇ ਕਮਾਉਂਦਾ ਤੇ ਆਪਾਂ ਵੀ ਕਮਾਉਣ ਲੱਗ ਜੀਏ?
ਸ਼ੌਂਕ ਤਾਂ ਵੀਰੇ ਸਾਡੇ, ਮੇਰੀ ਮੰਮੀ ਨੂੰ ਵੀ ਬਹੁਤ ਸ਼ੌਂਕ ਸੀ। ਪਹਿਲਾਂ 18-19 ਲੀਟਰ ਵਾਲੀਆਂ ਮੱਝਾਂ ਸਾਡੇ 3-4 ਮੱਝਾਂ ਸੀ। ਮੇਰੇ ਡੈਡੀ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਅਸੀਂ ਮੱਝਾਂ ਰੱਖਦੇ ਹੁੰਦੇ ਸੀ ਚੰਗੀਆਂ।
ਅੱਛਾ ਬਾਈ,
ਹਾਂ, ਤੇ 5-6 ਚ ਚੰਗੀਆਂ 17-18 ਲੀਟਰ ਵਾਲੀਆਂ ਮੱਝਾਂ ਸੀਗੀਆਂ। ਉਦੋਂ ਬਾਅਦ ਮੱਝਾਂ ਦਾ ਕੰਮ ਘਟਾ ਕੇ 2009 ਚ ਗਾਈਆਂ ਲਿਆਏ 3-4, ਤੇ ਉਹਦੀ ਬਰੀਡ ਗਾਂ ਤਿਆਰ ਹੁੰਦੀ ਹੁੰਦੀ ਆ, ਸਾਰੀ ਬਰੀਡ ਆਪਣੀ ਘਰ ਦੀ ਆ।
ਠੀਕ ਹੈ। ਇਹ ਸਾਰੀ ਘਰ ਦੀ ਹੈ ਬਾਈ?
ਹਾਂ, ਉਧਰ ਤਾਏ ਜੀ ਕੇ ਸੀ, ਉਹਨਾਂ ਦੇ ਵੀ ਚੰਗੀ ਬਰੀਡ ਸੀ, ਉਹਨਾਂ ਦੇ 45 ਪਲੱਸ ਵਾਲੀਆਂ ਉਹਨਾਂ ਦੇ ਠੀਕ ਨਹੀਂ ਆਈਆਂ। ਫਿਰ ਮੈਂ ਉਹ ਪਿੱਛੇ ਖੁੱਲਾ ਸੈੱਟ ਪਾ ਕੇ ਉੱਥੇ ਤਿਆਰ ਕਰਨ ਲੱਗ ਗਿਆ।
ਠੀਕ ਹੈ। ਪਹਿਲਾਂ ਜਿਹੜਾ ਸ਼ੈੱਡ ਸ਼ੁਰੂਆਤ ਕੀਤੀ ਸੀ ਉਹ ਕਿੱਥੋਂ ਕਰੀ ਸੀ ਬਾਈ, ਜਿਹੜਾ ਪਹਿਲਾਂ ਤੋਂ ਸ਼ੁਰੂਆਤ ਚ ਪਾਇਆ ਸੀ?
ਉਹ ਘਰ ਦੇ ਪਿੱਛੇ ਬਾਈ ਉਹ ਛੋਟਾ ਸੈੱਟ ਆ ਆਪਣੇ, ਉਹ 12 ਚ ਪਾਇਆ ਸੀਗਾ।
ਠੀਕ ਹੈ, ਉਹ 2012 ਚ ਬਾਈ।
11 ਚ ਮੇਰੀ ਮੈਰਿਜ ਹੋ ਗਈ ਸੀ, ਉਸ ਤੋਂ ਬਾਅਦ ਕੰਮ ਫਿਰ ਹੋਰ ਵਧਾਉਣ ਲੱਗ ਗਏ।
ਠੀਕ ਹੈ ਬਾਈ, ਠੀਕ ਹੈ। ਪਹਿਲਾਂ ਉੱਥੇ ਲਿਆ ਕੇ ਤੁਸੀਂ ਪਸ਼ੂ ਆ ਜਿਹੜੇ ਮਤਲਬ ਸਟਾਰਟਿੰਗ ਉੱਥੋਂ ਕਰਿਆਗਾ।
ਹਾਂ ਹਾਂ, 12 ਚ ਉਹ ਪਾਇਆ ਸੀ, ਉਸ ਤੋਂ ਬਾਅਦ 14 ਚ ਇਹ ਪਾਤਾ ਸੀਗਾ।
ਇਹ 14 ਚ ਪਾਇਆ।
ਹਾਂ,
ਇਹ 14 ਚ ਬਾਈ ਉਦੋਂ ਫਿਰ ਕਿੰਨਾ ਖਰਚਾ ਪੈ ਗਿਆ ਸੀ ਇਹਦੇ ਤੇ
ਇਹਦੇ ਲੱਗ ਗਿਆ ਸੀ 16-17 ਲੱਖ ਰੁਪਇਆ ਸੈੱਟ ਤੇ।
ਉਹ ਟਾਈਮ ਦੇ ਵਿੱਚ ਬਾਈ, 14 ਦੇ ਵਿੱਚ?
ਹਾਂ ਹਾਂ, ਸੈੱਟ ਤੇ ਬਗਲ ਤੇ ਖੁਰਲੀਆਂ ਅੱਡ ਸੀ।
ਠੀਕ ਹੈ। ਉਦੋਂ ਤਾਂ ਐਂ ਜੇ ਕਹਿੰਦੇ ਹੋਣਗੇ ਯਾਰ ਵੀ ਉਦੋਂ ਬਾਈ ਕਿੰਨੇ ਕੁ dairy farm ਹੋਣਗੇ ਜਦੋਂ ਤੁਸੀਂ ਸ਼ੁਰੂ ਕਰਿਆ ਇਹ ਕੰਮ ਆਸੇ ਪਾਸੇ ਆਪਣੇ?
ਉਦੋਂ ਥੋੜਾ ਮੰਦਾ ਸੀ ਕੰਮ ਬਈ ਇਹ dairy farm ਦਾ, ਹਰੇਕ ਹੀ ਇਸ ਬਿਜ਼ਨਸ ਵਾਲਾ ਕਹਿੰਦਾ ਸੀ ਕੁਛ ਬਚਦਾ ਨਹੀਂ, ਬਚਦਾ ਨਹੀਂ।
ਹਾਂ
ਚਲ ਫੇਰ ਵੀ ਮੇਰੇ ਕੋਲੇ ਗਾਈਆਂ ਘਰ ਦੀਆਂ ਸੀ, ਕੁਛ ਘਰੋਂ ਠੀਕ ਸੀਗੇ, ਚਲ ਸ਼ੈੱਡ ਪਾ ਲਿਆ ਔਖੇ ਸੌਖਿਆਂ ਨੇ।
ਹਾਂ, ਠੀਕ ਹੈ। ਮਤਲਬ ਜਾਣੀ ਕਿ ਦੁੱਧ ਦਾ ਰੇਟ ਉਦੋਂ ਇੰਨਾ ਖਾਸ ਹੈ ਨਹੀਂ ਸੀਗਾ, ਹੁਣ ਠੀਕ ਹੈ ਬਾਈ।
ਇੰਨਾ ਬਚਤ ਨਹੀਂ ਸੀ, ਹੁਣ ਠੀਕ ਆ। ਹਾਂ,
ਠੀਕ ਹੈ। ਹੁਣ ਬਾਈ ਆਪਣੇ ਕੋਲੇ ਕਿੰਨਾ ਕੁ ਦੁੱਧ ਹੋ ਜਾਂਦਾ ਗਾ ਟੋਟਲ?
ਆਪਣੇ ਕੋਲੇ ਉਹ 1200 ਲੀਟਰ ਸਰਦੀਆਂ 'ਚ ਹੋ ਗਿਆ ਸੀ, ਹੁਣ ਹੈਗਾ 750 800 ਇੱਥੇ ਆ
ਗਰਮੀ ਫਰਕ ਪਾਉਂਦੀ ਹੈ ਬਾਈ?
ਪੂਰਾ ਬਈ।
ਠੀਕ ਹੈ।
ਹਰ ਵਕਤ ਆਹ ਚਲਾਉਣੇ ਪੈਂਦਾ, ਫੁਹਾਰੇ ਚੱਲੀ ਜਾਂਦੇ ਆ।
ਫੁਹਾਰੇ, ਠੀਕ ਹੈ। ਤੇ ਬਈ ਜਿਵੇਂ ਅੱਜ ਕੱਲ੍ਹ ਕੀ ਹੁੰਦਾ ਗਾ ਕਿ ਬਹੁਤ dairy farm ਨਵੇਂ ਵੀ ਆ ਰਹੇ ਆ ਹਨਾ, ਪੰਜਾਬ ਦੇ ਵਿੱਚ ਬਹੁਤ ਮੁੰਡੇ ਨਵੇਂ ਕਰ ਰਹੇ ਆ dairy farm, ਜਾਂ ਕੁਛ ਰੁਝਾਨ ਜਿਵੇਂ ਪਿੱਛੇ ਜੇ ਆਪਣੇ ਮਾਲਵੇ ਦੇ ਵਿੱਚ ਥੋੜਾ ਜ਼ਿਆਦਾ ਰਿਹਾ ਵੀ ਬਾਹਰ ਜਾਣ ਦਾ ਹਨਾ, ਵੀ ਬਾਹਰ ਜ਼ਿਆਦਾ ਜਾ ਰਹੇ ਆ ਮੁੰਡੇ, ਵੀ ਤੁਹਾਨੂੰ ਕੀ ਲੱਗਦਾ ਵੀ ਜੇ ਬੰਦਾ ਇਹ ਕੰਮ ਕਰਦਾ ਹੈ, ਵਧੀਆ ਮਿਹਨਤ ਕਰਦਾ ਹੈ, ਵੀ ਵਧੀਆ ਹੈਗੀ ਇਹਦੇ ਚ ਇਨਕਮ?
ਵੀਰੇ ਵਧੀਆ, ਉਧਰ 16-16 ਘੰਟੇ ਕੰਮ ਕਰਨਾ ਪੈਂਦਾ। ਜੇ ਆਪਾਂ ਫਾਰਮ ਤੇ 3 ਘੰਟੇ ਸੁਬਾਹ, 3 ਘੰਟੇ ਸ਼ਾਮ ਨੂੰ ਆਪਦੀ ਨਿਗਰਾਨੀ ਕਰਦੇ ਆ।
ਹੂੰ।
ਆਪਾਂ ਕੰਮ ਤਾਂ ਇੰਨਾ ਜ਼ਿਆਦਾ ਆਪ ਖੁਦ ਕਰ ਨਹੀਂ ਸਕਦੇ, ਕਰਨਾ ਤਾਂ ਲੇਬਰ ਨਹੀਂ ਆ। ਬਸ 3 ਘੰਟੇ ਜ਼ਿੰਮੇਵਾਰੀ ਸਮਝ ਕੇ ਸੁਬਾਹ ਸ਼ਾਮ ਆਪਦਾ ਮਿਲਕ ਟਾਈਮ, ਤੇ ਦਿਨੇ ਜਿਵੇਂ ਗਰਮੀ ਆ ਤਾਂ ਥੋੜਾ ਟਾਈਮ ਵੱਧ ਗਾਈਆਂ 'ਚ ਰਹੋ, ਵੀ ਕਈ ਵਾਰੀ ਜ਼ਿਆਦਾ ਹੀਟ ਮੰਨ ਜਾਂਦੀਆਂ ਇਹ।
ਠੀਕ ਹੈ, ਜ਼ਿਆਦਾ ਹੀਟ ਮੰਨ ਜਾਂਦੀਆਂ ਨੇ। ਕਿਹੜੇ ਸੀਮਨ ਦੀਆਂ ਬਾਈ ਜ਼ਿਆਦਾਤਰ ਆਪਣੇ ਕੋਲੇ ਗਾਵਾਂ ਹੁਣ?
ਸੀਮਨ ਵਰਲਡ ਵਾਈਡ ਦੀਆਂ ਵੀ ਹੈਗੀਆਂ ਬਾਈ, ਆਪਣੇ PDF ਵਾਲੇ ਸੀਮਨ ਦੀਆਂ ਵੀ ਹੈਗੀਆਂ ਨੇ ਤੇ ABS ਦੇ ਦੀਆਂ ਵੀ ਹੈਗੀਆਂ ਨੇ ਆਪਣੇ ਕੋਲ।
ਠੀਕ ਹੈ, ਸਾਰੇ ਮਤਲਬ ਮਿਕਸ ਬਰੀਡ ਨੇ,
ਹਾਂ, ਤਿੰਨ ਤਰ੍ਹਾਂ ਤਿੰਨਾਂ ਦੀਆਂ ਇਹਨਾਂ ਦੀਆਂ, PDF ਵਾਲੀਆਂ, ABS ਦੀਆਂ, ਹੈਮਰ ਦੀਆਂ ਬੱਸੀਆਂ ਪਿੱਛੇ ਹੈਗੀਆਂ ਆਪਣੇ ਕੋਲੇ, ਸਪਾਈਕ ਦੀਆਂ ਹੈਗੀਆਂ।
ਤਿੰਨਾਂ ਦੀਆਂ ਜ਼ਿਆਦਾ ਨੇ। ਠੀਕ ਹੈ, ਠੀਕ ਹੈ।
ਤੇ
ਦੁੱਧ ਬਾਈ ਜਿਵੇਂ ਅਸਲ ਦੇ ਵਿੱਚ ਇਹ ਇੱਕ ਵੱਡਾ ਰੌਲਾ ਰਹਿੰਦਾ ਹਨਾ ਵੀ ਯਾਰ ਦੁੱਧ ਦਾ ਰੇਟ ਨਹੀਂ ਹੈਗਾ, ਵੀ dairy farm ਆ ਜਿਹੜਾ ਉਹ ਘਾਟੇ ਵੱਲ ਜਾ ਰਿਹਾ ਹੈਗਾ, ਵੀ ਦੁੱਧ ਦਾ ਰੇਟ ਤੁਹਾਡੇ ਹਿਸਾਬ ਨਾਲ ਹੁਣ ਕਿੰਨਾ ਕੁ ਲੱਗ ਜਾਂਦਾ ਵੀ ਆਪਣਾ
ਦੁੱਧ ਦਾ ਰੇਟ ਹੁਣ ਤਾਂ 40-41 ਰੁਪਏ ਲੱਗਦਾ ਵੀਰੇ। ਥੋੜਾ ਜਿਹਾ ਸਿਆਲ ਚ ਉਦੋਂ ਜ਼ਿਆਦਾ ਦੁੱਧ ਹੋਣ ਕਰਕੇ 2-3 ਵਾਰੀ ਰੇਟ ਘਟਾਤਾ, ਉਦੋਂ ਜ਼ਰੂਰ ਲਾਸ ਪੈਂਦਾ ਪਿਆ ਵੀ ਆ।
ਲਾਸ ਪੈ ਜਾਂਦਾ ਬਾਈ ਉਦੋਂ?
ਉਦੋਂ ਕੁਛ ਤਾਂ ਕੰਪਨੀਆਂ ਉਦੋਂ ਚੱਕਦੀਆਂ ਚੱਕਦੀਆਂ ਦੁੱਧ ਬੰਦ ਕਰਦੀਆਂ ਸੀ ਵੀ ਆਪਦਾ ਪ੍ਰਾਈਵੇਟ ਵਿੱਚੋਂ।
ਹੂੰ।
ਪ੍ਰਾਈਵੇਟ ਹੁਣ 24-25 ਰੁਪਏ ਲੈ ਕੇ ਗਏ ਆ ਬਈ 10-12 ਦਿਨ, ਉਦੋਂ ਵੀ ਬਹੁਤ ਨੁਕਸਾਨ ਹੁੰਦਾ।
ਠੀਕ ਹੈ, ਠੀਕ ਹੈ,
ਗਰਮੀਆਂ 'ਚ ਹੁਣ ਵੈਸੇ ਗਰਮੀ ਨਾਲ ਘਟ ਜਾਂਦਾ।
ਠੀਕ ਹੈ। ਜਦੋਂ ਬਾਈ ਸ਼ੁਰੂ 'ਚ ਤੁਸੀਂ ਕੰਮ ਕਰਿਆ ਸੀ ਫਿਰ ਉਦੋਂ ਵੀ ਲੇਬਰ ਰੱਖੀ ਹੋਈ ਸੀ ਕਿ ਉਦੋਂ ਤਾਂ ਮੰਨ ਲਓ ਆਪਣੇ ਘਰ ਦੇ ਕੰਮ ਕਰਦੇ ਸੀਗੇ?
ਲੇਬਰ ਉਦੋਂ ਬਈ 10-12 ਕਿੱਲੇ ਵਾਹਣ ਦੇ ਆਪਦੇ ਕਰਦੇ ਹੁੰਦੇ ਸੀਗੇ, ਇੱਕ ਬੰਦਾ ਹੁੰਦਾ ਸੀ ਪੰਜਾਬੀ ਨਾਲ, ਜਿੰਨਾ 20 ਪਸ਼ੂਆਂ ਤੇ ਆਪ ਖੁਦ ਕੰਮ ਕਰੀ ਗਏ ਆ।
ਹੂੰ। ਠੀਕ ਹੈ, 20 ਪਸ਼ੂਆਂ ਤੱਕ ਬਾਈ
ਹਾਂ, ਉਦੋਂ ਬਾਅਦ ਫਿਰ ਦੋ ਬੰਦੇ ਐਕਸਟਰਾ ਪਸ਼ੂਆਂ ਦੀ ਰੱਖਣ ਲੱਗ ਗਏ ਫਿਰ ਹੁਣ।
ਸਪੈਸ਼ਲ ਬਾਈ
ਹਾਂ, ਹੁਣ 70 80 ਪਸ਼ੂ ਹੈਗੇ ਨੇ।
80 ਪਸ਼ੂ ਹੈਗੇ ਆ ਤੁਹਾਡੇ ਕੋਲੇ।
ਹਾਂ, ਉਧਰ ਮੱਝਾਂ ਵੀ ਆ, 8 6 7 ਮੱਝਾਂ ਨੇ।
ਠੀਕ ਹੈ। ਦੋਸਤੋ ਬਾਈ ਦਾ ਜਿਹੜਾ ਕੰਮ ਆ, ਮਤਲਬ ਬਾਈ ਕਹਿੰਦਾ ਵੀ ਮਿਹਨਤ ਕਰਨ ਵਾਲਾ ਕੰਮ ਆ, ਵੀ ਜੇ ਮਿਹਨਤ ਕਰੋਗੇ ਤੁਸੀਂ ਤਾਂ ਵੀ ਪ੍ਰੋਫਿਟ ਹੈਗਾ। ਇੱਕ ਜੇ ਬਾਈ ਆਪਾਂ ਕੰਪੇਅਰ ਕਰ ਲਈਏ ਹਨਾ, ਵੀ ਮੰਨ ਲਓ ਫੀਡ ਦੇ ਖਰਚੇ ਕੱਢ ਲਈਏ ਇੱਕ ਪਾਸੇ, ਆਪਾਂ ਇਹਦਾ ਪ੍ਰੋਫਿਟ ਕੱਢ ਲਈਏ, ਵੀ ਤੁਹਾਡੇ ਹਿਸਾਬ ਨਾਲ ਵੀ ਜੇ ਆਪਾਂ 100% ਤੋਂ ਲਾਈਏ ਤੇ ਕਿੰਨੇ ਕੁ ਪਰਸੈਂਟ ਆ ਜਿਹੜਾ ਉਹ ਆਪਾਂ ਨੂੰ ਬਚ ਜਾਂਦਾ, ਤੇ ਵੀ ਇੰਨੇ ਪਰਸੈਂਟ ਭਾਈ ਹਿੱਸਾ ਜਿਹੜਾ ਉਹ ਖਰਚੇ 'ਚ ਨਿਕਲ ਜਾਂਦਾ ਵਿੱਚੇ ਸਾਰਾ ਲੇਬਰ ਲੂਬਰ ਲਾ ਕੇ?
ਹੁਣ ਤਾਂ ਵੀਰੇ ਮੰਨ ਲਾ ਜੇ 8-9 ਲੱਖ ਦਾ ਦੁੱਧ ਪੈਂਦਾਗਾ ਹੁਣ ਮਹੀਨੇ ਦਾ, ਹੁਣ ਤਾਂ 2.5-3 ਲੱਖ ਰੁਪਇਆ ਬਚਦਾ ਗਰਮੀਆਂ 'ਚ।
ਹੂੰ ਹੂੰ। ਬਾਕੀ ਸਾਰਾ ਖਰਚਾ ਨਿਕਲ ਜਾਂਦਾ।
ਬਾਕੀ ਜ਼ਿਆਦਾ ਖਰਚਾ ਨਿਕਲਦਾ ਹੁਣ ਗਰਮੀ 'ਚ, ਬਿਜਲੀ ਦੇ ਬਿੱਲ ਵੀ ਜ਼ਿਆਦਾ ਹੋ ਜਾਂਦੇ ਆ, ਦੁੱਧ ਵੀ ਘਟ ਜਾਂਦਾ।
ਹੂੰ।
ਸਰਦੀਆਂ 'ਚ ਅੱਧੋ ਅੱਧੀ ਖਰਚਾ ਹੋ ਜਾਂਦਾ, ਮੰਨ ਲਾ 9 ਚੋਂ 4 ਲੱਖ ਬਚ ਗਿਆ, 3.5 ਚ।
ਹਾਂ, ਜਾਣੀ ਕਿ ਹੁਣ ਅੱਧ ਸੂਏ ਦੇ ਵਿੱਚ ਜਿਹੜੇ ਪਸ਼ੂ ਪਹੁੰਚ ਗਏ ਬਈ ਹਨਾ ਹੁਣ ਦੇ ਟਾਈਮ ਦੇ ਵਿੱਚ।
ਹਾਂ,
ਠੀਕ ਹੈ।
ਤੇ ਦੋਸਤੋ, ਜਿਵੇਂ ਬਾਈ ਦੱਸ ਰਿਹਾ ਵੀ ਇੱਕ ਮਹੀਨੇ ਦਾ ਜੇ ਆਪਾਂ ਨੂੰ, ਮੈਂ ਬਾਹਲਾ ਨਹੀਂ ਕਹਿੰਦਾ ਯਾਰ, ਵੀ 2-3 ਲੱਖ ਰੁਪਏ, 2 ਲੱਖ ਰੁਪਏ ਬੰਦਾ ਸੇਵ ਕਰੀ ਜਾਂਦਾ ਤਾਂ it means okay ਆ ਬਾਈ, ਹਨਾ। ਸਭ ਤੋਂ ਵੱਡੀ ਗੱਲ ਤੁਸੀਂ ਘਰੇ ਰਹਿ ਰਹੇ ਹੋ, ਆਪਦੇ ਪਰਿਵਾਰ ਦੇ ਵਿੱਚ ਰਹਿ ਰਹੇ ਹੋ ਤੇ ਬਾਕੀ ਕੰਮ ਦਾ ਕੰਮ ਆ, ਹਨਾ। ਤੇ ਬਾਈ ਜੇ ਕੋਈ ਨਵਾਂ ਮੁੰਡਾ ਕੋਈ ਕੰਮ ਕਰਨਾ ਚਾਹੁੰਦਾ ਹੋਵੇ, ਹਨਾ, ਵੀ ਤੁਹਾਡਾ ਐਕਸਪੀਰੀਅੰਸ ਬਹੁਤ ਹੋ ਗਿਆ ਇਸ ਕੰਮ ਨੂੰ ਲੈ ਕੇ, ਵੀ ਤੁਸੀਂ ਕੀ ਸੁਜੈਸਟ ਕਰੋਗੇ ਵੀ ਯਾਰ ਉਹਨੇ ਕਿੰਨੀਆਂ ਗਾਵਾਂ ਤੋਂ ਸ਼ੁਰੂ ਕਰਨਾ ਚਾਹੀਦਾ, ਵੀ ਨੌਲੇਜ ਲੈ ਕੇ ਸ਼ੁਰੂ ਕਰਨਾ ਚਾਹੀਦਾ, ਵੀ ਤੁਹਾਡਾ ਕੀ ਰਿਵਿਊ ਹੈ ਇਸ ਨੂੰ ਲੈ ਕੇ?
ਵੀਰੇ, ਜਿਹੜਾ ਪਹਿਲਾਂ ਤਾਂ ਆਪਾਂ ਆਪਦਾ ਸ਼ੈੱਡ ਸਹੀ ਖੁੱਲਾ ਥੋੜਾ ਪਾ ਕੇ ਚਾਹੇ 10 ਪਸ਼ੂਆਂ ਦੀ ਸਟਾਰਟ ਕਰੀਏ, ਠੀਕ ਆ ਨਾ, ਉਹ ਖੁੱਲਾ ਤੇ ਹਵਾਦਾਰ ਸ਼ੈੱਡ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ,
ਤੇ ਉਦੋਂ ਬਾਅਦ ਬਰੀਡ ਚੰਗੀ ਹੋਣੀ ਚਾਹੀਦੀ ਆ। 5-4 ਪਸ਼ੂ ਰੱਖੋ, ਉਦੋਂ ਬਾਅਦ 2 ਸਾਲਾਂ ਚ ਤਜਰਬਾ ਆ ਜਾਂਦਾ ਤੇ ਉਦੋਂ ਬਾਅਦ ਉਸੇ ਤੋਂ ਕੰਮ ਵਧੀ ਜਾਂਦਾ ਗਾ ਫਿਰ।
ਠੀਕ ਹੈ। ਉਸ ਚੀਜ਼ ਤੋਂ ਵਧੀਆ ਹੁੰਦਾ ਵੀ ਇਹ ਨਹੀਂਗਾ ਵੀ ਯਾਰ ਵੀ ਜੇ ਆਪਾਂ ਇਕੱਠੀ ਕਰੀਏ ਵੀ ਬਾਹਲਾ ਹੰਬਲਾ ਮਾਰਨ ਦੀ ਮੈਨੂੰ ਲੱਗਦਾ ਵੀ ਏਡੀ ਲੋੜ ਹੈ ਨਹੀਂਗੀ,
ਨਹੀਂ, ਉਹ ਵੀ ਫਿਰ ਕਈ ਵਾਰੀ ਗਲਤ ਹੋ ਜਾਂਦਾ ਕੰਮ।
ਗਲਤ ਹੋ ਜਾਂਦਾ ਨਾ ਬਈ। ਇੱਕ ਮੈਂ ਜਿੱਥੇ ਤੱਕ ਮੈਨੂੰ ਲੱਗਦਾ ਵੀ ਨੌਲੇਜ ਆ ਜਿਹੜੀ ਉਹ ਬਹੁਤ ਜ਼ਰੂਰੀ ਆ ਬਾਈ।
ਹਾਂ ਹਾਂ, ਜਦੋਂ ਤੁਹਾਨੂੰ ਨੌਲੇਜ ਆ ਗਈ ਫਿਰ ਚਾਹੇ ਆਪਦਾ ਕੋਈ ਲੋਨ ਕਰਾ ਲਓ ਚਾਹੇ ਕੁਛ, ਨੌਲੇਜ ਤੋਂ ਬਿਨਾ ਵੱਡਾ ਨਾ ਕੰਮ ਕਰੋ ਤੁਸੀਂ।
ਹਾਂ, ਕਿਉਂਕਿ ਇਸ ਪਸ਼ੂਆਂ ਦੀ ਜਿਹੜੀ ਦੋਸਤੋ ਨੌਲੇਜ ਹੈ ਨਾ, ਇਹ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਜਦੋਂ ਬਿਮਾਰ ਹੁੰਦੇ ਆ ਫਿਰ ਟਰੀਟਮੈਂਟ ਹੋ ਗਿਆ, ਫਿਰ ਕਦੋਂ ਸੀਮਨ ਲਵਾਉਣਾ, ਕਦੋਂ ਕੀ ਕਰਨਾ ਗਾ, ਇਹ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਇਹ ਬਾਈ ਦੀ ਥੋੜੀ ਜਿਹੀ ਛੋਟੀ ਜਿਹੀ ਇੱਕ ਸਟੋਰੀ ਸੀਗੀ ਵੀ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰਕੇ, ਬਾਈ ਦਾ ਐਕਸਪੀਰੀਅੰਸ ਹੋ ਗਿਆ, ਜਿਵੇਂ ਇੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਤੇ ਓਵਰਆਲ ਜਿਹੜਾ ਰਿਵਿਊ ਇਹ ਨਿਕਲ ਕੇ ਆਉਂਦਾ ਵੀ ਬਾਈ ਇਹ ਘਾਟੇ ਦਾ ਸੌਦਾ ਨਹੀਂ ਹੈਗਾ ਗਾ, ਤੇ ਤੁਸੀਂ ਇਹ ਕੰਮ ਆ ਜਿਹੜਾ ਉਹ ਆਪਦੀ ਮਿਹਨਤ ਦੇ ਨਾਲ ਕਰ ਸਕਦੇ ਹੋ। ਠੀਕ ਹੈ ਜੀ। ਸੋ ਬਾਈ ਕੋਲੇ ਗਾਵਾਂ ਜਿਹੜੀਆਂ ਹੈਗੀਆਂ, ਬਾਈ ਜਿਵੇਂ ਹਰ ਸਾਲ 2-4 ਗਾਵਾਂ ਸੇਲ ਕਰਦੇ ਵੀ ਆ, ਤੇ ਬਾਈ ਦੀਆਂ ਵੀਡੀਓ ਵੀ ਆਪਣੇ ਚੈਨਲ ਤੇ ਫਾਰਮਰ TV ਤੇ ਆਪਣੀਆਂ ਆਉਂਦੀਆਂ ਰਹਿੰਦੀਆਂ ਨੇ, ਤੇ ਇਹਨਾਂ ਨਾਲ ਤੁਸੀਂ ਕੰਟੈਕਟ ਬਣਾ ਕੇ ਰੱਖ ਲਓ, ਜਦੋਂ ਕੋਈ ਸੇਲ ਵਾਲੀ ਆਉਂਦੀ ਹੈ ਤਾਂ ਤੁਸੀਂ ਬਾਈ ਨਾਲ ਕੰਟੈਕਟ ਬਣਾ ਕੇ ਰੱਖਿਓ ਤੇ ਖਰੀਦ ਸਕਦੇ ਹੋ ਤੁਸੀਂ ਇਹਨਾਂ ਤੋਂ ਗਾਵਾਂ। ਚੰਗੇ ਮਿਲਕ ਰਿਕਾਰਡ ਵਾਲੀਆਂ ਗਾਵਾਂ ਰੱਖਦੇ ਨੇ ਇਹ। ਠੀਕ ਹੈ ਜੀ। ਤੇ ਅੱਗੇ ਬਰੀਡ ਬਰੂਡ ਤਿਆਰ ਕਰਦੇ ਰਹਿੰਦੇ ਜੀ। ਅੱਜ ਤੁਹਾਨੂੰ ਇੱਕ ਵਾਰੀ ਆਪਾਂ ਮਾੜੀ ਜਿਹੀ ਬੱਚੀਆਂ ਜਿਹੜੀਆਂ ਬਾਈ ਹੁਣ ਤਿਆਰ ਵੀ ਕਰ ਰਿਹਾ ਹੈਗਾ, ਠੀਕ ਹੈ, ਉਹ ਦਿਖਾ ਦਿੰਦੇ ਆ। ਤੇ ਅੱਜ ਆਹ ਜਿਵੇਂ ਬੈਠੇ ਇੱਧਰ ਥੋੜਾ ਜਿਹਾ ਨਾ, ਹੁਣ ਕਾਰਨ ਕੀ ਹੈ, ਕਈ ਦੋਸਤ ਕਮੈਂਟ ਨਾ ਕਰਨ ਬਈ, ਕਿਉਂਕਿ ਜਿਹੜਾ ਹੈਗਾ ਗਰਮੀ ਦਾ ਮੌਸਮ ਹੈ ਤੇ ਫੁਹਾਰੇ ਆ ਜਿਹੜੇ ਬਾਈ ਕਹਿੰਦਾ ਵੀ ਉਹ ਇੱਥੇ ਦਿਨ ਰਾਤ ਹੀ ਚੱਲੀ ਜਾਂਦੇ ਰਹਿੰਦੇ ਆ, ਉਹਦੇ ਕਰਕੇ ਥੋੜਾ ਵੀ ਗਿੱਲਾ ਜ਼ਰੂਰ ਰਹਿੰਦਾ ਹੈਗਾ, ਤੇ ਪਰ ਸਫਾਈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਨਾ ਬਾਈ। ਆਹ ਬੱਚਿਆਂ ਦੀ ਉਮਰ ਕਿੰਨੀ ਹੋਊ ਬਾਈ?
ਇਹ 7-7 ਮਹੀਨਿਆਂ ਦੀਆਂ ਬਈ।
ਇਹ 7-7 ਮਹੀਨਿਆਂ ਦੀਆਂ
ਹਾਂ, ਪਿਛਲੇ ਸਿਆਲ ਵਾਲੀਆਂ ਇਹ।
ਪਿਛਲੇ ਸਾਲ ਵਾਲੀਆਂ। ਲੈ ਵੀ ਦੋਸਤੋ, ਆਹ 7-7 ਮਹੀਨਿਆਂ ਦੀਆਂ ਬੱਚੀਆਂ, ਕਹਿ ਨਹੀਂ ਸਕਦਾ ਕੋਈ ਹਨਾ ਵੀ ਕਿਵੇਂ ਇਹ 7-7 ਮਹੀਨਿਆਂ ਦੀਆਂ ਨੇ।
ਹਾਂ, ਨਵੰਬਰ ਦਸੰਬਰ ਵਾਲੀਆਂ।
ਤੇ ਬਾਈ ਮੈਨੂੰ ਲੱਗਦਾ ਵੀ ਲਗਭਗ ਬਸ 3-4 ਮਹੀਨੇ ਹੋਰ ਲੈਣਗੀਆਂ।
ਆਹ ਬੱਚੀ ਕੱਲੀ ਆਹ ਵੱਡੀ ਆ ਇਹ।
ਆਹ ਥੋੜੀ ਜਿਹੀ ਵੱਡੀ ਹੈ ਹਨਾ।
ਹਾਂ, ਆਹ 7-7 ਮਹੀਨੇ
ਕਿੰਨੇ ਕਿੰਨੇ ਬਾਈ ਉਮਰ ਦੀ ਜਿਹੜੀ ਬੱਚੀ ਆ ਤੁਸੀਂ ਤਿਆਰ ਕਰ ਲੈਂਦੇ ਹੋ ਵੀ ਉਹਦਾ ਸੀਮਨ ਵਗੈਰਾ ਲਵਾ ਦਿੰਦੇ ਹੋ?
14 ਮਹੀਨਿਆਂ ਦੇ ਇਹੀ ਕਰਾ ਦਿੰਦੇ ਆ, ਆਉਂਦੇ ਸਾਲ ਨੂੰ ਸੂਪ ਆਉਂਦੀ ਆ 2 ਸਾਲਾਂ ਚ ਉਹ।
ਸੂਪਾਂ ਦੀ ਆ ਬਾਈ ਹਨਾ।
ਹਾਂ, ਠੰਡ ਚ ਸਵਾ ਦਿੰਦੇ ਆ।
ਜਿਵੇਂ ਜਿਵੇਂ ਆਪਣੇ ਆਮ ਘਰਾਂ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜੇ ਬੱਚੀਆਂ ਨੇ ਜਾਂ ਝੋਟੀਆਂ ਨੇ ਵੀ ਉਹ 2-2 3-3 ਸਾਲ ਖੜੀਆਂ ਰਹਿੰਦੀਆਂ ਨੇ ਹਨਾ ਬਾਈ।
ਤਾਂ ਉਹਦੇ ਵਿੱਚ ਮੈਨੇਜਮੈਂਟ ਮੈਨੂੰ ਲੱਗਦਾ ਵੀ ਜ਼ਿਆਦਾ ਮੈਟਰ ਕਰਦੀ ਆ, ਵੀ ਉਹਨਾਂ ਨੂੰ ਟਾਈਮ ਤੋਂ ਫੀਡ ਦੇਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਹਨਾ?
ਹਾਂ ਜੀ।
ਸੋ ਦੋਸਤੋ, ਇਹ ਬਾਈ ਦੀਆਂ ਇੱਧਰ ਆ ਬੱਚੀਆਂ, ਉਹ ਪਰ ਇਹ ਛੋਟੀਆਂ ਬੈਠੀਆਂ ਨੇ ਬਾਈ।
ਹਾਂ, ਉਹ 4 ਕੁ ਮਹੀਨਿਆਂ ਦੀਆਂ, ਉਹ ਥੋੜਾ ਅੱਡ ਗਰੁੱਪ ਬਣਾਤਾ ਉਹ।
ਅੱਛਾ, ਉਹ ਛੋਟੀਆਂ ਨੇ। ਠੀਕ।
ਇਹ 6 ਮਹੀਨੇ ਵਾਲੀਆਂ, ਉਹ 4 ਮਹੀਨੇ ਵਾਲੀਆਂ।
ਅੱਛਾ, ਆ ਇੱਧਰ ਛੋਟੀਆਂ ਬੈਠੀਆਂ ਦੋਸਤੋ, ਇਹ 4-4 ਮਹੀਨਿਆਂ ਦੀਆਂ ਨੇ ਸਾਰੀਆਂ, ਠੀਕ ਹੈ। ਤੇ ਫਫਾਰੇ ਪੂਰੇ ਪੂਰੇ ਪ੍ਰੋਪਰ ਲਾਏ ਹੋਏ ਆ ਬਾਈ ਨੇ, ਮੈਨੇਜਮੈਂਟ ਆ ਜਿਹੜੀ ਉਹ ਪ੍ਰੋਪਰ ਕੀਤੀ ਹੋਈ ਹੈ ਸਾਰੇ ਫਾਰਮ ਦੀ ਬਾਈ, ਹਨਾ? ਕਿਉਂਕਿ ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ, ਟੈਂਪਰੇਚਰ ਬਹੁਤ ਹਾਈ ਹੈ, ਤਾਂ ਕਰਕੇ ਇਹਨਾਂ ਨੂੰ ਜਿਹੜਾ ਠੰਡਾ ਰੱਖਣਾ, ਪਾਣੀ ਹਰ ਵਕਤ ਇਹਨਾਂ ਤੇ ਲਾਉਣਾ ਬਹੁਤ ਜ਼ਰੂਰੀ ਆ। ਲਓ ਵੀ ਦੋਸਤੋ, ਬਹੁਤ ਬਹੁਤ ਧੰਨਵਾਦ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਦੋਸਤ ਮਿੱਤਰ ਦੇਖ ਕੇ ਬਾਈ ਤੋਂ ਮੋਟੀਵੇਟ ਹੋ ਸਕੇ, ਠੀਕ ਹੈ ਜੀ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ, thank you, ਸ਼ੁਕਰੀਆ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਈ ਭੁੱਲਰ dairy farm ਤੇ ਆਉਣ ਦਾ।
Thank you by.